ਹਰ ਕਾ ਨਾਮ ਜਨ ਕੋ ਮੁਕਤੀ ਜੁਗਤੀ, ਹਰ ਕੇ ਨਾਮ ਜਨ ਕੋ ਤ੍ਰਿਪਤੀ ਭੁਗਤੀ।
ਹਰ ਕੇ ਨਾਮ ਨਾਲ ਕੀ ਮਿਲਦਾ ਜਨ ਕੋ? ਮੁਕਤੀ ਜੁਗਤੀ, ਮੁਕਤੀ ਦੀ ਜੁਗਤੀ, ਮੁਕਤੀ ਦੀ ਵਿਦਿਆ।
ਹਾਂਜੀ, ਮੁਕਤੀ ਦੀ ਜੁਗਤੀ।
ਹਾਂ,
ਹਰ ਕੇ ਨਾਮ ਜਨ ਕੋ ਤ੍ਰਿਪਤੀ ਭੁਗਤੀ,
ਇਹ ਮੁਕਤੀ ਦੀ ਜੁਗਤੀ ਜੋ Gurmat ਹੈ, ਮੁਕਤੀ ਦੀ ਜੁਗਤੀ ਹੋਈ ਹੈ, ਛੁੱਟਣ ਦੀ ਵਿਧੀ ਹੈ ਜਿਹੜੀ ਮੁਕਤੀ ਦੀ ਜੁਗਤੀ।
ਮੁਕਤੀ ਜੁਗਤੀ। ਹਰ ਕੇ ਨਾਮ ਜਨ ਕੋ ਤ੍ਰਿਪਤੀ ਭੁਗਤੀ।
ਹਾਂ, ਤ੍ਰਿਪਤੀ ਭੁਗਤੀ, ਤ੍ਰਿਸ਼ਨਾ ਤੋਂ ਤ੍ਰਿਪਤ ਰਹਿਣ ਵਾਸਤੇ ਪਦਾਰਥ ਹੈ ਭੁਗਤ, ਗਿਆਨ, ਖਾਣ ਵਾਲੀ ਚੀਜ਼ ਭੁਗਤ ਕਹਿੰਦੇ ਨੇ। ਤ੍ਰਿਪਤ ਭੁਗਤ, ਤ੍ਰਿਪਤ ਕਰਨ ਵਾਲੀ ਖੁਰਾਕ ਹੈ। ਹਾਂ,
ਭੁਗਤੀ, ਤ੍ਰਿਪਤੀ ਭੁਗਤੀ। ਹਰ ਕਾ ਨਾਮ ਜਨ ਕਾ ਰੂਪ ਰੰਗ,
ਹਰ ਕਾ ਨਾਮ ਹੈ ਜਨ ਕਾ ਰੂਪ ਰੰਗ, ਰੂਪ ਵੀ ਹੈ ਰੰਗ ਵੀ ਹੈ।
ਹਰ ਨਾਮ ਜਪਤ ਕਬ ਪਰੇ ਨਾ ਭੰਗ।
ਹਰ ਨਾਮ ਜਪਦੇ ਨੂੰ ਕਦੇ ਭੰਗ ਨਹੀਂ ਪੈਂਦੀ। ਮਨ ਅਚਿਤ ਅੱਡ ਅੱਡ ਚੀਜ਼ ਹੈ, ਭੰਗ ਹੋਣਾ ਚੇਤਰ ਮਨ ਦਾ ਡਿਵਾਈਡ ਹੋ ਜਾਣਾ, ਵੱਖਰਾ ਵੱਖਰਾ ਹੋ ਜਾਣਾ। ਜਿੰਨਾ ਚਿਰ ਨਾਮ ਜਪਦਾ ਰਹੂਗਾ ਮਨ ਭੰਗ ਨਹੀਂ ਹੁੰਦਾ।
ਭੰਗ
ਭੰਗ ਨਹੀਂ।
ਭੰਗ ਲਫ਼ਜ਼ ਫੇਰ ਆ ਗਿਆ ਸਾਹਿਬ ਭੰਗ ਦੇ ਵਿੱਚ,
ਹਾਂ।
ਵਿੱਚ ਪਵੇ ਨਾ ਪਰੇ ਨਾ ਭੰਗ। ਹਾਂ,
ਹਰ ਕਾ ਨਾਮ ਜਨ ਕੀ ਵਡਿਆਈ,
ਹਰ ਕਾ ਨਾਮ ਕੀ ਜਨ ਕੀ ਵਡਿਆਈ ਹੈ। ਜੋ ਜਨ ਵਡਿਆਈ ਕਰਦਾ ਉਹ ਹਰ ਕਾ ਨਾਮ, ਉਹਦੇ ਵਿੱਚ ਹਰ ਕਾ ਨਾਮ।
ਹਰ ਕੇ ਨਾਮ ਜਨ ਸੋਭਾ ਪਾਈ।
ਹਰ ਕੇ ਨਾਮ ਨਾਲੇ ਜਨ ਨੂੰ ਸੋਭਾ ਪਾਈ ਹੈ। ਜਨ ਦੀ ਸੱਚੇ ਮਾਰਗ ਚੱਲਦੇ ਆ ਉਹ ਸਤ ਕਰੇ ਜਾਣ।
ਹਰ ਕਾ ਨਾਮ ਜਨ ਕੋ ਭੋਗ ਜੋਗ,
ਹਾਂ, ਜਨ ਵਾਸਤੇ ਭੋਗ ਔਰ ਜੋਗ ਦੋ ਚੀਜ਼ਾਂ, ਖੁਰਾਕ ਵੀ ਹੈ, ਭੋਗ ਹੈ, ਯੋਗ ਵੀ ਹੈ, ਤੇ ਤਨ ਮਨ ਦੀ ਏਕਤਾ ਵੀ ਹੈ,
ਦੋਨੋਂ
ਹੂੰ
ਖੁਰਾਕ ਵੀ ਹੈ, ਦੋਹਾਂ ਦੀ ਵਿੱਚ।
ਹਰ ਨਾਮ ਜਪਤ ਕੁਛ ਨਹੀਂ ਵਿਯੋਗ।
ਹਰ ਨਾਮ ਜਪਦੇ ਨੂੰ ਕੋਈ ਵਿਯੋਗ ਹੀ ਨਹੀਂ ਹੈ, ਜੁੜਿਆ ਹੋਇਆ ਨਾਲ। ਜੇ ਜੋਗ ਹੈ ਤਾਂ ਵਿਯੋਗ ਨਹੀਂ ਹੈ,
ਹੂੰ
ਤੇ ਵਿਯੋਗ ਹੈ ਤੇ ਜੋਗ ਕਿੱਥੇ?
ਹੂੰ
ਭੋਗ ਜੋਗ ਇਸ ਤਰੀਕੇ ਨਾਲ ਹੈ ਜਿਵੇਂ ਆਪਣੇ ਦੋ ਜਵਾੜੇ ਨੇ, ਜਾਂ ਰੋਟੀ ਖਾਂਦੇ ਨਾ, ਦੋਵੇਂ ਮਿਲ ਕੇ ਚੱਲਦੇ ਨੇ। ਜੇ ਦੋਵੇਂ ਉਦੋਂ ਮਿਲ ਕੇ ਨਾ ਕੰਮ ਕਰਨ ਤਾਂ ਰੋਟੀ ਨਹੀਂ ਖਾ ਸਕਦੇ। ਭੋਗ ਹੋ ਗਿਆ ਰੋਟੀ
ਹਾਂਜੀ, ਜੋਗ ਹੋ ਗਿਆ
ਜੋਗ ਜਣਾ ਜੋਗਣਾ।
ਖਾ ਨਹੀਂ ਸਕਦੇ ਕੁਛ। ਭੋਗ ਜੋਗ, ਭੋਗ ਦੇ ਬਿਨਾਂ, ਜੋਗ ਦੇ ਬਿਨਾਂ ਭੋਗ ਹੋ ਨਹੀਂ ਸਕਦਾ, ਖਾ ਨਹੀਂ ਸਕਦੇ।
ਹੂੰ
ਜਿਹਨਾਂ ਜੇ ਵਿਚਾਰ ਨਹੀਂ ਕਰਾਂਗੇ ਫਿਰ ਗਿਆਨ ਕੀ ਮਿਲੂ? ਗਿਆਨ ਮਿਲੂ ਤਾਂ ਖਾਵਾਂਗੇ। ਇਹ ਗੱਲ
ਹੂੰ
ਭੋਗ ਦੇ ਨਾਲ ਜੋਗ ਦਾ ਸੰਬੰਧ ਆਇਆ।
ਹੂੰ ਹੂੰ
ਭੋਗ ਨਾਲ ਜੋਗ ਦਾ ਸੰਬੰਧ ਕਿਵੇਂ ਹੈ, ਆਪਾਂ ਨੇ ਵਿਚਾਰਿਆ ਹੈ।
ਕਿਵੇਂ ਆ?
ਜਿਵੇਂ ਆਪਾਂ ਦੋ ਰੋਟੀ ਖਾਂਦੇ ਬਾਹਰ ਸਰੀਰ, ਦੋ ਜਵਾੜੇ ਬਿਲਕੁਲ ਨਹੀਂ ਜੇ ਚੱਲਦੇ, ਉਸੇ ਹਿਸਾਬ ਨਾਲ
ਹੂੰ
ਉਹਨਾਂ ਚਿਰ ਸਭ ਅੰਦਰ ਪਤਾ ਹੁੰਦਾ ਕਿੱਥੇ ਕਿਵੇਂ ਜੀਵ ਦਾ ਕੰਮ ਜੋ ਫੰਕਸ਼ਨ ਆਪੇ ਚੱਲਦਾ ਅੰਦਰ, ਆਪਾਂ ਨੂੰ ਕਿਹੜਾ ਦੀਂਹਦਾ ਅੰਦਰ।
ਹੂੰ
ਫਿਰ ਉਹ ਫਿਰ ਕਿਹੜਾ ਜੋਗ ਹੈ? ਭੋਗ ਨਾਲ ਜੋਗ ਹੈ, ਖੁਰਾਕ ਨਾਲ ਜੋਗ ਹੈ। ਦੋਹਾਂ ਦੀ ਲੋੜ ਹੈ, ਦੋਹਾਂ ਦੀ ਖੁਰਾਕ ਹੈ।
ਹੂੰ।
ਭੋਗ ਜੋ ਜੋਗ ਤੇ ਬਿਨਾਂ ਭੋਗ ਨਹੀਂ ਹੋ, ਖੁਰਾਕ ਨਹੀਂ ਹੋ ਸਕਦੀ ਪੈਦਾ। ਹਾਂ,
ਹਰ ਕਾ ਨਾਮ ਜਨ ਕੋ ਭੋਗ ਜੋਗ, ਹਰ ਨਾਮ ਜਪਤ ਕੁਛ ਨਹੀਂ ਵਿਯੋਗ।
ਹਰ ਨਾਮ ਜਪਤ ਕੁਛ ਨਹੀਂ ਵਿਯੋਗ। ਹਰ ਨਾਮ ਜਪਦਾ ਹੋਵੇ ਤਾਂ ਕੋਈ ਵਿਯੋਗ ਹੈ ਨਹੀਂ। ਵਿਯੋਗ ਕਾਹਦਾ? ਜਪੇ ਨਹੀਂ, ਜੇ ਵਿਯੋਗ ਹੈ ਜਪੇ ਨਹੀਂ ਜਾ ਸਕਦਾ, ਸਮਝਿਆ ਨਹੀਂ ਜਾ ਸਕਦਾ। ਜੇ ਮਨ ਇੱਧਰ ਚਲਾ ਗਿਆ ਜਦ ਸਮਝ ਉੱਥੇ ਬੰਦ ਹੋ ਗਈ। ਜੇ ਮਨ ਕਿਤੇ ਫਿਰ ਫਿਰ ਹਾਂ ਫਿਰ ਮਿਲਣਾ ਹੀ ਨਹੀਂ ਕੁਝ।
ਹਾਂ, ਭੋਗ ਹੋ ਹੀ ਰਿਹਾ ਫਿਰ, ਜੇ ਜੁੜਿਆ ਹੋਇਆ ਨਹੀਂ ਤਾਂ ਫਿਰ ਮਿਲਣਾ ਹੀ ਨਹੀਂ ਕੁਛ।
ਜਨ ਰਾਤਾ ਹਰ ਨਾਮ ਕੀ ਸੇਵਾ, Nanak ਪੂਜੇ ਹਰ ਹਰ ਦੇਵਾ।
ਜਨ ਰਾਤਾ ਹਰ ਨਾਮ ਕੀ ਸੇਵਾ, ਜਨ ਜਿਹੜਾ ਹੈ ਉਹਦਾ ਰੰਗ ਜਿਹੜਾ ਚੜਿਆ, ਹਰ ਨਾਮ ਕੀ ਸੇਵਾ ਦਾ ਰੰਗ ਚੜਦਾ ਉਹਨੂੰ, ਜੋ ਨਾਮ ਕੀ ਸੇਵਾ ਕਰਦਾ ਉਹ। ਜਨ ਰਾਤਾ ਹਰ ਨਾਮ ਕੀ ਸੇਵਾ,
ਸੇਵਾ, Nanak ਪੂਜੇ ਹਰ ਹਰ ਦੇਵਾ,
ਹਰ ਨਾਮ ਕੀ ਜਿਹੜੀ ਸੇਵਾ ਹੈ ਉਹਦਾ ਰੰਗ ਚੜਦਾ ਫਿਰ। Nanak ਪੂਜੋ
ਹਰ ਹਰ ਦੇਵਾ,
ਹਰ ਹਰ ਦੇਵਾ। ਇਸ ਕਰਕੇ ਹਰ ਹਰ ਦੇਵਾ ਜਿਹੜਾ ਹੈਗਾ ਉਹਦੇ ਸਾਹਮਣੇ ਤਨ ਮਨ ਧਨ ਪੂਜਿਆ ਹੁੰਦਾ ਉਹਦਾ। ਪੂਜੋ ਹਰ ਹਰ ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਪਾਈ।
ਦੇਵਾ, ਹੁਕਮ ਮੰਨਿਆ ਪਾਈ।